ਬਿਹਾਰ ਦਾ ਪ੍ਰਸਿੱਧ ਛਠ ਮਹਾ ਉਤਸਵ ਜ਼ਿਲ੍ਹਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਅਮਲੋਹ ਦੇ ਵਿੱਚ ਸ਼ਾਨਦਾਰ ਢੰਗ ਦੇ ਨਾਲ ਮਨਾਇਆ ਗਿਆ। ਉੱਥੇ ਦੱਸਦੀ ਕਿ ਸ਼ਾਮ ਦੇ ਸਮੇਂ ਸੂਰਜ ਡੁੱਬਣ ਵੇਲੇ ਸ਼ਰਧਾਲੂਆਂ ਨੇ ਨਹਿਰ ਦੇ ਪਾਣੀ ਦੇ ਵਿੱਚ ਖੜ੍ਹ ਕੇ ਸੂਰਜ ਦੇਵਤਾ ਨੂੰ ਅੱਗੇ ਪ੍ਰਾਰਥਨਾ ਕੀਤੀ, 36 ਘੰਟਿਆਂ ਦੇ ਵਰਤ ਦੀ ਪਾਲਣਾ ਕੀਤੀ। ਇਸ ਮੌਕੇ ਸ਼੍ਰੋਮਣੀ ਅਕਾਲੀ ਦਲ ਹਲਕਾ ਅਮਲੋਹ ਇੰਚਾਰਜ ਗੁਰਪ੍ਰੀਤ ਸਿੰਘ ਰਾਜੂ ਖੰਨਾ ਤੇ ਸਾਬਕਾ ਕੈਬਨਿਟ ਮੰਤਰੀ ਹਰਦੀਪ ਸਿੰਘ ਵੀ ਵਿਸ਼ੇਸ਼ ਤੌਰ ਤੇ ਪਹੁੰਚੇ।
ਪ੍ਰਵਾਸੀ ਲੋਕ ਮਨਾਉਂਦੇ ਹਨਗੇ ਔਰ ਮੈਂ ਆਪਣੇ ਵੱਲੋਂ, ਸਮੁੱਚੀ ਸਾਡੀ ਕਾਂਗਰਸ ਪਾਰਟੀ ਵੱਲੋਂ, ਸਾਡੇ ਬਲਾਕ ਦੇ ਪ੍ਰਧਾਨ ਤੇ ਸਮੁੱਚੇ ਕੌਂਸਲ ਸਾਹਿਬਾਨ ਵੱਲੋਂ ਸਾਰੇ ਅਮਲੋਹ ਹਲਕਾ ਵਾਸੀਆਂ ਨੂੰ ਮੁਬਾਰਕਬਾਦ ਭੇਟ ਕਰਨਾ ਔਰ ਗੁਰੂ ਦੇ ਚਰਨਾਂ 'ਚ ਅਰਦਾਸ ਕਰਨਾ, ਕਿਉਂਕਿ ਬਹੁਤ ਸੰਘਰਸ਼ ਕਰਕੇ ਸਾਡੇ ਅਮਲੋਹ ਹਲਕੇ ਦਾ ਨਾਮ ਇਹਨਾਂ ਨੇ ਮਿਹਨਤ ਦੇ ਤਹਿਤ, ਜਿਹੜੀ ਪੰਜਾਬੀਅਤ 'ਚ ਘਾਟ ਹੈ, ਇਹਨਾਂ ਨੇ ਤਸ਼ੱਦਦ ਸਹਿ ਕੇ ਬਕਾਇਦਾ ਸਾਡੇ ਅਮਲੋਹ ਹਲਕੇ ਦਾ ਨਾਮ ਰੋਸ਼ਨ ਤੇ ਜਾਗਰਿਤ ਕੀਤਾ ਹੈ ਔਰ ਸਾਡਾ ਵੀ ਧਰਮ ਤੇ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਦਾ ਇੱਜ਼ਤ, ਮਾਨ, ਸਤਿਕਾਰ ਔਰ ਇਹਨਾਂ ਦੀ ਭਾਵਨਾ ਤੇ ਪੂਰੇ।
ਸਭ ਬੜੀ ਵਧਾਈ ਹੈ ਇਸ ਗੱਲ ਦੀ ਕਿ ਸਾਰੇ ਇਕੱਠੇ ਹੋ ਕੇ, ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਕੇ ਅੱਜ ਛੱਠ ਮਈਆ ਦੀ ਪੂਜਾ ਕਰ ਰਹੇ ਹੈ। ਸਾਡੀਆਂ ਬੀਬੀਆਂ ਬਹੁਤ ਲੰਮੇ ਸਮੇਂ ਤੋਂ ਪਾਣੀ ਖੜ੍ਹ ਕੇ ਪੂਜਾ ਕਰ ਰਹੇ ਨੇ। ਸੋ ਪ੍ਰਮਾਤਮਾ ਛੱਠ ਮਈਆ ਇਹਨਾਂ ਦੀ ਮਨੋਕਾਮਨਾ ਪੂਰੀ ਹੋਵੇ, ਇਹਨਾਂ ਦੇ ਪਰਿਵਾਰ ਦੀ ਨੂੰ।